ਕੱਲ ਮਰਡਰ ਹੋਇਆ, ਕੀ ਕਹਿਣਾ ਚਾਹੋਗੇ? ਤੁਹਾਡੇ ਕੀ ਲੱਗਦੇ ਸੀ ਜਸਪਾਲ ਕੌਰ?
ਮੇਰੀ ਸਾਲੇ ਦੀ ਬੇਟੀ ਹੈ ਜੀ। ਇਹ ਮੇਰੇ ਕੋਲ 2 ਪਲੱਸ 2 ਇਹਨੇ ਮੇਰੇ ਕੋਲ ਕੀਤੀ ਇੱਥੇ। ਇਹ ਮੇਰੇ ਕੋਲ ਰਹਿੰਦੀ ਰਹੀ ਹੈ। ਵਿਆਹ ਇਹਨੂੰ 12 ਕੁ ਸਾਲ ਹੋ ਗਏ ਆ। ਥੋੜੀ ਜੀ ਇਹਨਾਂ ਦੀ ਆਪਸ ਵਿੱਚ ਸ਼ੁਰੂ ਤੋਂ ਹੀ ਤੂੰ ਤੂੰ ਮੈਂ ਮੈਂ ਜਿਹੜੀ ਉਹ ਦੋਵਾਂ ਜੀਆਂ ਦੇ ਵਿੱਚ ਹੈਗੀ ਸੀ। ਇੱਥੋਂ ਤੱਕ ਪਤਾ ਨਹੀਂ ਸੀ ਵੀ ਉਹ ਇੰਨਾ ਕਾਰਾ ਕਰ ਦੂਗਾ। ਸਾਡੀ ਕੁੜੀ ਨੂੰ ਵੀ ਵਿਸ਼ਵਾਸ ਨਹੀਂ ਸੀ ਵੀ ਉਹ ਮੈਨੂੰ ਮੌਤ ਦੇ ਘਾਟ ਵੀ ਤਾਰ ਦੂਗਾ। ਮੌਤ ਦੇ ਘਾਟ ਤਾਰਿਆ ਗਿਆ ਵਾ ਜਿਹੜਾ, ਉਹ ਸਾਜ਼ਿਸ਼ ਦੇ ਤਹਿਤ ਤਾਰਿਆ ਗਿਆ। ਕੈਮਰੇ ਬੰਦ ਕੀਤੇ ਗਏ ਆ ਜਿਹੜੇ ਸਾਡੇ ਜਾਣ ਤੋਂ ਪਹਿਲਾਂ ਬੈੱਡ ਸਾਰਾ ਕੁਝ ਉਹ ਧੋਤਾ ਗਿਆ ਵਾ। ਮਾਂ ਪਿਓ ਦੀ ਨਾਲ ਸਾਜ਼ਿਸ਼ ਆ, ਉਹਨਾਂ ਨੇ ਸਾਰਾ ਉਹ ਸਾਫ਼ ਸਫਾਈ ਕਰਕੇ ਕੱਪੜੇ ਬਦਲ ਕੇ ਪਾਏ ਆ। ਸਾਰਾ ਕੁਝ ਉਹਨਾਂ ਨੇ ਸਾਜ਼ਿਸ਼ ਦੇ ਤਹਿਤ ਕੀਤਾ।
ਤੁਸੀਂ ਹੁਣ ਜਿਹੜੀ ਲੜਕੀ ਆ, ਉਹਦਾ ਸੰਸਕਾਰ ਜਿਹੜਾ ਉਹ ਕਿੱਥੇ ਕਰਨਾ ਹੈ?
ਪੇਕੇ ਪਿੰਡ ਕਰ ਰਹੇ ਆ, ਪਿੰਡ ਲੋਹਾਰਕਾ ਕਲਾਂ, ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ। ਕਾਰਨ ਪਤਾ ਲੱਗਾ ਕੋਈ ਕਤਲਾਂ ਦਾ ਕਾਰਨ ਕੀ ਹੋਇਆ? ਕਿਉਂ?
ਹਾਂਜੀ।
ਕਿਉਂ ਕਾਰਨ, ਕਿਉਂ ਮਰਡਰ ਕਿਉਂ ਹੋਇਆ, ਪਤਾ ਲੱਗਾ ਕੋਈ?
ਮਾਡਲ ਇਹ ਤੇਰੇ ਮੇਰੇ ਤੋਂ ਜਿਹੜੀ ਸੁਣੀ ਸੁਣਾਈ ਉਹ ਹੀ ਗੱਲ ਸਾਡੇ ਕੋਲ ਆ। ਅਸੀਂ ਹੁਣ ਉਹ ਪੱਕਾ ਸਬੂਤ ਤੇ ਬਣਾ ਨਹੀਂ ਸਕਦੇ, ਪਰ ਉਹ ਕੋਈ ਇਹਦੇ ਰਿਲੇਸ਼ਨ ਕੁੜੀ ਡੱਕਦੀ ਸੀ ਮਾੜਾ ਮੋੜ ਜਿੰਨਾ ਸਾਨੂੰ ਪਤਾ ਵਾ, ਉਹਦੇ ਤੋਂ ਹੀ ਇਹ ਜਿਹੜਾ ਉਹਦੇ ਵੈਰ ਪਿਆ ਸੀ।
ਹੁਣ ਤੁਸੀਂ ਕੀ ਮੰਗ ਕਰਦੇ ਕੀ ਹੁੰਦੇ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਇਹਨੇ ਇੱਕ ਬਹੁਤ ਨਿਰਦਈ ਤੌਰ ਤੇ ਜਿਹੜਾ ਵਾ ਇੱਕ ਸਮਾਜਿਕ ਤੌਰ ਤੇ ਜਿਹੜੇ ਛੋਟੇ ਪੌਦੇ ਹੁੰਦੇ ਆ, ਬੂਟੇ ਹੁੰਦੇ ਜਿਨ੍ਹਾਂ ਛਾਂ ਦੇਣੀ ਹੁੰਦੀ ਆ, ਕੁੜੀ ਉਹਨਾਂ ਨੂੰ ਸਿੱਖਿਆ ਦੇ ਰਹੀ ਸੀ ਬੱਚਿਆਂ ਨੂੰ। ਉਹ ਸਿੱਖਿਆ ਸਕੂਲ ਦੇ ਵਿੱਚ ਬੱਚਿਆਂ ਨੂੰ ਸੁਧਾਰ ਰਹੀ, ਸਾਡੇ ਸਮਾਜ ਨੂੰ ਸੇਧ ਦੇ ਰਹੀ ਸੀ। ਉਸੇ ਦੇ ਨਾਲ ਹੀ ਇਹ ਕਾਰਾ ਵਰਤਿਆ ਗਿਆ ਕਿ ਉਹ ਨਾ ਚੰਗੇ ਬੱਚੇ ਪੈਦਾ ਹੋ ਸਕਣ ਗਾਂਹ। ਉਹਨੇ ਬਹੁਤ ਨਿਰਦਈ ਜਿਹੜੀ ਆ ਉਹ ਰਾਖਸ਼ ਬਿਰਤੀ ਦੇ ਨਾਲ ਜਿਹੜਾ ਉਹਦਾ ਕਤਲ ਕੀਤਾ ਵਾ।
ਮੈਂ ਜਸਪਾਲ ਦੇ ਮਾਸੀ ਦਾ ਬੇਟਾ ਤੇ ਜਸਪਾਲ ਸਾਡੇ ਕੋਲ ਰਹੀ ਆ, ਗ੍ਰੈਜੂਏਸ਼ਨ ਕੀਤੀ ਆ, ਅਸੀਂ ਉਹਦਾ ਵਿਆਹ ਕੀਤਾ ਤੇ ਬੜੇ ਨਿਰਦਈ ਤਰੀਕੇ ਦੇ ਨਾਲ ਇਹਦੇ ਘਰ ਵਾਲੇ ਨੇ ਉਹਨੂੰ ਮਾਰਿਆ ਬਿਨਾਂ ਕਿਸੇ ਕਾਰਨ ਤੋਂ। 3:30 ਵਜੇ, 4 ਵਜੇ ਦਾ ਵਾਕਿਆ ਜੀ, ਸਵੇਰੇ ਸਵਖਤੇ। ਕਮਰੇ ਦੇ ਵਿੱਚ ਛਿੱਟੇ ਖਿਲਰੇ ਪਏ ਆ, ਪਤਾ ਨਹੀਂ ਕਿੱਦਾਂ ਤੜਫਾ ਤੜਫਾ ਕੇ ਮਾਰਿਆ। ਤੇ ਸਾਨੂੰ ਹੈਰਾਨਗੀ ਆ ਵੀ ਇਹਦੇ ਮਾਂ ਪਿਓ ਨੂੰ ਕਿਉਂ ਨਹੀਂ ਪਤਾ ਲੱਗਾ, ਕਿਉਂ ਨਹੀਂ ਉਹਨਾਂ ਨੇ ਲੋਕਾਂ ਨੂੰ ਰੌਲਾ ਰਾਲਾ ਪਾ ਕੇ ਬੁਲਾਇਆ।
ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਨੇ ਹਾਲੇ ਉਹਨਾਂ ਦੀ ਅਰੈਸਟ ਪਾਈ ਆ ਜੀ। ਤੇ ਅਸੀਂ
ਕਿੰਨਾ ਦੀ?
ਇਹਦੇ ਮਾਂ ਪਿਓ ਦੀ ਤੇ ਇਹਦੀ।
ਅਮਰਵੀਰ ਦੀ?
ਹਾਂਜੀ, ਅਮਰਵੀਰ ਦੀ।
ਤੁਸੀਂ ਕੀ ਮੰਗ ਕਰਦੇ, ਕੀ ਹੁੰਦੇ ਆ?
ਅਸੀਂ ਮੰਗ ਕਰਦੇ ਹਾਂ ਜੀ ਇਹਨੂੰ ਫਾਂਸੀ ਹੋਣੀ ਚਾਹੀਦੀ ਆ।
ਜੀ, ਕੀ ਨਾਂ ਤੁਹਾਡਾ, ਕਿੱਥੇ ਹਸਪਤਾਲ ਪਹੁੰਚੇ ਹੋ, ਕੀ ਗੱਲ ਹੋਈ ਸਾਰੀ?
ਮੈਂ ਸਮਾਜ ਸੇਵਕ ਪਰਮਜੀਤ ਸਿੰਘ, ਪਿੰਡ ਖਡੂਰ ਸਾਹਿਬ। ਘਟਨਾ ਤੁਹਾਨੂੰ ਦੱਸਿਆ ਕਿ ਜਿਸ ਤਰ੍ਹਾਂ ਕੱਲ ਮੰਦਭਾਗੀ ਘਟਨਾ ਸਾਡੇ ਨਗਰ ਦੇ ਵਿੱਚ ਵਰਤੀ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਨਗਰ ਦੇ ਜਿਹੜੇ ਆ ਨਗਰ ਵਾਸੀ ਸਾਰੇ ਆਏ ਆ ਨਾਲ, ਕਿਉਂਕਿ ਲੜਕਾ ਜਿਹੜਾ ਵਾ ਅਮਰਵੀਰ ਸਿੰਘ, ਉਹ ਤੇ ਉੱਥੇ ਪੁਲਿਸ ਕਸਟਡੀ ਦੇ ਵਿੱਚ ਆ, ਮਾਂ-ਬਾਪ ਵੀ ਆ। ਤੇ ਅਸੀਂ ਜਿਹੜੀ ਆ ਲੜਕੀ ਦੀ ਡੈੱਡ ਬੋਡੀ ਆ, ਅਸੀਂ ਇਹ ਬੇਨਤੀ ਕਰਦੇ ਆ ਵੀ ਅਸੀਂ ਆਪਣੇ ਨਗਰ ਦੇ ਵਿੱਚ ਉਹਦਾ ਸੰਸਕਾਰ ਕਰੀਏ, ਕਿਉਂਕਿ ਸਾਡੇ ਪਿੰਡ ਦੀ ਉਹ ਧੀ ਭੈਣ ਆ, ਸਾਡੀ ਇੱਜ਼ਤ ਆ। ਤੇ ਚਾਚੇ ਦਾ ਪਰਿਵਾਰ ਵੀ ਜਿਹੜਾ ਸਾਰਾ ਆਇਆ ਵਾ, ਤੇ ਅਸੀਂ ਇਹੋ ਅੱਜ ਕੱਲ ਵੀ ਅਸੀਂ ਇੱਥੇ ਆਏ ਹਾਂ, ਅੱਜ ਵੀ ਅਸੀਂ ਆਏ ਹੋਏ ਆ, ਤੇ ਇਹੋ ਬੇਨਤੀ ਕਰਦੇ ਆ ਵੀ ਸਾਨੂੰ ਡੈੱਡ ਬੋਡੀ ਜਿਹੜੀ ਆ ਦਿੱਤੀ ਜਾਵੇ, ਅਸੀਂ ਇਹ ਤਾਂ ਇੱਥੇ ਸੰਸਕਾਰ ਕਰਦੇ।
ਪਰ ਲੜਕੀ ਦੇ ਪਰਿਵਾਰ ਵਾਲੇ ਕਹਿ ਰਹੇ ਵੀ ਅਸੀਂ ਉਹਨਾਂ ਦੇ ਅੰਤਿਮ ਸੰਸਕਾਰ ਉਹਦੇ ਪਿੰਡ ਹੀ ਜਾ ਕੇ ਕਰਨਾ ਵਾ।
ਦੇਖੋ ਜੀ, ਉਹ ਮਾਂ-ਬਾਪ ਆ, ਉਹਨਾਂ ਦਾ ਕਹਿਣਾ ਵੀ ਜਾਇਜ਼ ਆ ਆਪਣਾ, ਉਹਨਾਂ ਦੇ ਵਿੱਚ ਰੋਸ ਵੀ ਆ, ਪਰ ਵੇਖੋ ਇੱਥੇ ਉਹ ਜਿਹੜਾ ਵਾ ਬੇਟੀ ਬਣ ਕੇ ਆਈ ਸੀ ਤੇ ਸਾਡੇ ਵੀ ਕੁਛ ਦੇ ਜੇ ਫਰਜ਼ ਬਣਦੇ ਸੀ, ਤੇ ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਵਾ ਉਹਨੂੰ ਇੱਥੇ ਕਿ ਦੀ ਉਹਦੀ ਬੇਟਾ ਵੀ, ਬੇਟੇ ਦੇ ਫਿਊਚਰ ਨੂੰ ਵੀ ਵੇਖਣਾ ਚਾਹੀਦਾ, ਅਗਾੜੀ ਛੋਟਾ, ਤੇ ਉਹਨੂੰ ਵੀ ਜਿਹੜਾ ਵਾ ਬੜੀਆਂ ਚੀਜ਼ਾਂ ਜਿਹੜੀਆਂ ਆਉਂਦੀਆਂ ਵਾ, ਇਹਦੇ ਵਿੱਚ ਜ਼ਿਆਦਾ ਬੋਲਣਾ ਵੀ ਮੁਨਾਸਬ ਨਹੀਂ ਮੈਂ ਸਮਝਦਾ, ਕਿਉਂਕਿ ਇਹ ਜਿਹੜੀ ਘਟਨਾ ਬਹੁਤ ਹੀ ਮੰਦਭਾਗੀ, ਦਰਦਨਾਕ ਆ।
ਬਾਬਾ ਜੀ, ਜਿਹੜਾ ਉਹ ਪਰਿਵਾਰ ਵੱਲੋਂ ਆਰੋਪ ਲਗਾਇਆ, ਲੜਕੀ ਪਰਿਵਾਰ ਵੱਲੋਂ, ਕਿ ਸੱਸ ਸਹੁਰੇ ਉੱਪਰ ਵੀ ਮਾਮਲਾ ਦਰਜ ਕੀਤਾ ਗਿਆ, ਉਹਦੇ ਬਾਰੇ ਕੀ ਗੱਲ?
ਦੇਖੋ ਵੀਰ ਜੀ, ਉਹਨਾਂ ਦੇ ਦਿਲ ਦੇ ਵਿੱਚ ਰੋਸ ਆ, ਉਹ ਤੇ ਕਹਿੰਦੇ ਹੀ ਆ, ਪਰ ਸਵਾਲ ਕੀ ਹੈ, ਕੋਈ ਤੱਥ ਸਾਹਮਣੇ ਆਉਣ ਤੇ ਫੇਰ ਆ ਨਾ। ਮਾਂ-ਬਾਪ ਬਜ਼ੁਰਗ, ਉਹਨਾਂ ਨੇ ਕਿਸ ਕਰਕੇ ਕਰਨਾ ਹੈ? ਕਿਹੜਾ ਮਾਂ-ਬਾਪ ਚਾਹੁੰਦਾ ਕਿ ਮੇਰੇ ਬੱਚੇ ਦਾ ਘਰ ਉੱਜੜ ਜੇ ਜਾਂ ਕੀ? ਉਹਨਾਂ ਨੂੰ ਕੋਈ ਜਾਂ ਲਾਲਚੀ ਜਾਂ ਕੀ ਕੀ ਨਹੀਂ, ਕੁਛ ਵੀ ਨਹੀਂ। ਉਹ ਟੀਚਰ ਨੇ, ਚੰਗਾ ਭਲਾ ਪਰਿਵਾਰ ਨੇ, ਸਹੀ ਦਾ ਕੋਈ ਲਾਲਚ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ, ਬਹੁਤ ਵਧੀਆ ਸ਼ਖਸੀਅਤ ਸੀ। ਅਸੀਂ ਨਗਰ ਵਾਸੀ ਜਿਹੜੀ ਚੰਗੀ ਮਤਲਬ ਉਹਨਾਂ ਨੂੰ ਨਿੱਜੀ ਤੌਰ ਦੇ ਉੱਤੇ ਜਾਣਦੇ ਆ।
ਤੁਸੀਂ ਕੀ ਮੰਗ ਕਰਦੇ, ਕਿਹਨੂੰ ਚਾਹੀਦਾ?
ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਜਿਹੜਾ ਦੋਸ਼ੀ ਹੈ ਉਹਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਦੋਸ਼ੀ ਜੇ ਉਹਨੇ ਇਹ ਬਹੁਤ ਗਲਤ ਕਦਮ ਉਠਾਇਆ, ਪਰ ਜਿਹੜਾ ਨਜਾਇਜ਼ ਪਰਿਵਾਰ ਬਾਕੀ ਨੂੰ ਧੱਕਾ ਨਹੀਂ ਹੋਣਾ ਚਾਹੀਦਾ।
ਹਾਂਜੀ ਸਰ, ਜਿਹੜਾ ਔਰਤ ਦਾ ਕਤਲ ਹੋਇਆ ਸਰ, ਕੀ ਮਾਮਲਾ ਤੇ ਕੀ ਕਾਰਵਾਈ ਹੈ ਸਾਰੀ?
ਹਾਂਜੀ, ਮੈਂ ਇੰਸਪੈਕਟਰ ਕਸ਼ਮੀਰ ਸਿੰਘ, SHO Goindwal. ਅੱਜ ਸਵੇਰੇ ਮੈਨੂੰ ਮੇਰੇ ਚੌਂਕੀ ਇੰਚਾਰਜ ਨੇ ਦੱਸਿਆ ਵੀ ਖਡੂਰ ਸਾਹਿਬ ਫਾਟਕਾਂ ਦੇ ਕੋਲ ਇੱਕ ਲੇਡੀ ਦਾ ਮਰਡਰ ਹੋ ਗਿਆ, ਜਿਸ ਸੰਬੰਧੀ ਮੈਂ 5, 5:15 ਦੇ ਇੱਥੇ ਪਹੁੰਚਿਆ। ਇੱਥੇ ਆ ਕੇ ਮੈਂ ਦੇਖਿਆ ਤੇ ਇੱਕ ਜਸਪਾਲ ਕੌਰ ਦੀ ਲੇਡੀਜ਼ ਹੈ, ਜੋ ਗੌਰਮੈਂਟ ਸਰਕਾਰੀ ਸੈਕੰਡਰੀ ਸਕੂਲ ਇੱਥੇ ਆਪਣੀ ਨੌਕਰੀ ਕਰਦੀ ਹੈ, ਟੀਚਰ ਹੈ, ਤੇ ਇਹਦੀ ਜਿਹੜਾ ਗਲੇ ਤੇ ਦਾਤਰ ਮਾਰ ਕੇ ਤੇ ਇਹਦੀ ਜਿਹੜੀ ਹੈ ਇਹਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤੇ ਹੁਣ ਸਾਨੂੰ ਇਹਦਾ ਕਲੀਅਰ ਹੋ ਗਿਆ, ਇਹਨਾਂ ਦੇ ਬਿਆਨ ਸਟੇਟਮੈਂਟ ਵਗੈਰਾ ਲਿਖਾਈ ਹੈ। ਇਹਦਾ ਜਿਹੜਾ ਮਰਡਰ ਹੈ, ਜਿਹੜਾ ਇਹਦੇ ਜਿਹੜਾ ਘਰ ਵਾਲਾ ਅਮਰਦੀਪ ਸਿੰਘ ਹੈ, ਉਹ ਕੀਤਾ ਹੂੰ, ਉਹਨੇ ਕੀਤਾ ਹੂੰ ਤੇ ਉਹਦੇ ਤੋਂ ਸਾਨੂੰ ਇੱਕ ਜਿਹੜਾ ਦਾਤਰ ਹੈ ਜਿਹੜਾ ਉਹਦਾ, ਉਹ ਜਿਹੜਾ ਸਾਨੂੰ ਬਰਾਮਦ ਕਰ ਲਿਆ ਅਸੀਂ। ਹੁਣ ਅਸੀਂ ਇਹਨਾਂ ਨੇ ਸਟੇਟਮੈਂਟ ਲਿਖਾਈ ਹੈ, ਉਹਦੇ ਆਧਾਰ ਤੇ ਅਸੀਂ FIR ਦਰਜ ਕਰਤੀ ਹੈ। FIR ਦੇ ਦਰਜ ਕਰਨ ਤੋਂ ਬਾਅਦ ਅਗਰ ਕੋਈ ਤਫਤੀਸ਼ ਦੇ ਵਿੱਚ ਕੋਈ ਸਾਹਮਣੇ ਸਾਨੂੰ ਗੱਲ ਆਉਂਦੀ ਹੈ ਵੀ ਇਹਦੇ ਮੌਤ ਦੇ ਕਾਰਨ ਕੀ ਨੇ, ਕਿਉਂ ਮਾਰੀ ਹੈ, ਕੀ ਕਾਰਨ ਆ, ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਗੱਲ ਸਾਹਮਣੇ ਲਿਆਵਾਂਗੇ।
ਸਰ, ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ?
ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ।
ਠੀਕ ਹੈ।
ਬੋਲੋ ਤੁਸੀਂ।
ਸਰ, ਹੋਰ ਕਿੰਨੇ ਦੋਸ਼ੀ ਇਹਦੇ ਵਿੱਚ ਜਿਹੜੇ ਸ਼ਾਮਲ?
ਇਹਦੇ ਵਿੱਚ ਇਹਨਾਂ ਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਹੈ ਵੀ ਜਿਹੜਾ ਲੜਕਾ ਅਮਰਵੀਰ ਸਿੰਘ ਦਾ ਜਿਹੜਾ ਪਿਤਾ ਹੈ ਤੇ ਮਾਤਾ, ਉਹਨਾਂ ਦੀ ਸਾਜ਼ਿਸ਼ ਤਹਿਤ ਜਿਹੜਾ ਇਹ ਵੀ ਕਤਲ ਕੀਤਾ ਗਿਆ। ਉਹਨਾਂ ਦਾ ਵੀ ਨਾਂ ਲਿਖਾਇਆ, ਉਹਨਾਂ ਨੂੰ ਵੀ ਅਸੀਂ ਆਪਣੇ ਹਿਰਾਸਤ ਵਿੱਚ ਲਿਆ। ਹੁਣ ਅੱਗੇ ਇਹਦੇ ਦੇਖਦੇ ਹਾਂ ਵੀ ਕੀ ਤੱਥ ਆਉਂਦੇ ਸਾਹਮਣੇ, ਜੇ ਕੋਈ ਸਾਜ਼ਿਸ਼ ਵਾਲੀ ਜਾਂ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਉਹਨਾਂ ਦੇ ਖਿਲਾਫ ਹੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਅੱਛਾ, ਕੈਮਰੇ ਇਹਨਾਂ ਦੇ ਕਹਿੰਦੇ ਚੱਲਦੇ ਸੀ ਜੀ?
ਹਾਂ ਜੀ, ਇਹਨਾਂ ਦੇ ਜਿਹੜੇ ਕੈਮਰੇ ਨੇ ਉਹ ਵੀ ਮੈਂ ਚੈੱਕ ਕੀਤੇ ਆ। ਕੈਮਰੇ ਇਹਨਾਂ ਦੇ 17 ਤਰੀਕ ਨੂੰ ਜਿਹੜੇ ਕੈਮਰਿਆਂ ਦਾ ਮੈਂ ਫੀਡਬੈਕ ਲਈ ਹੈ, ਉਹ 17 ਤਰੀਕ ਨੂੰ ਇਹਨਾਂ ਦੇ ਕੈਮਰੇ ਬੰਦ ਹੁੰਦੇ ਨੇ, 18 ਨੂੰ ਵੀ ਨਹੀਂ ਚੱਲਦੇ, 19 ਨੂੰ ਵੀ ਨਹੀਂ ਚੱਲਦੇ, 20 ਨੂੰ, ਤੇ ਅੱਜ ਤਕਰੀਬਨ 9:30 ਵੱਜ ਕੇ 16 ਮਿੰਟ ਤੇ ਉਹ ਜਿਹੜਾ DVR ਮੈਂ ਦੱਸਦਾ ਵੀ ਮੈਂ ਆਨ ਹੋਇਆ, ਉਹਦੇ ਮੁਤਾਬਕ ਜਿਹੜੀ ਹੈਗੀ ਹੈ ਕੈਮਰੇ ਉਸ ਟਾਈਮ ਰਾਤ ਨੂੰ ਜਿਹੜੇ ਕੈਮਰੇ ਉਹ ਬੰਦ ਸੀ।
ਠੀਕ ਹੈ।
ਉਹ ਅਸੀਂ DVR ਜਿਹੜਾ ਉਹ ਅਸੀਂ ਕਬਜ਼ੇ ਵਿੱਚ ਲੈ ਲਿਆ। ਉਹਨੂੰ ਅਸੀਂ ਜਿਹੜਾ ਫੋਰੈਂਸਿਕ ਨੂੰ ਅਸੀਂ ਟੀਮ ਨੂੰ ਅਸੀਂ ਉੱਥੇ ਭੇਜ ਦਿਆਂਗੇ। ਜੋ ਉਹਦੇ ਵਿੱਚ ਕੋਈ ਇਹੋ ਜਿਹੀ ਕਿ ਜੇ ਮੰਨ ਲਓ ਵੀ ਇਹਨੇ ਕੋਈ ਡਾਟਾ ਡਿਲੀਟ ਕੀਤਾ ਹੈ ਜਾਂ ਉਹਦੇ ਵਿੱਚ ਗੱਲਬਾਤ ਆਈ, ਉਹ ਫੋਰੈਂਸਿਕ ਟੀਮ ਦੇ ਵਿੱਚ ਜੋ ਵੀ ਸਾਨੂੰ ਰਿਪੋਰਟ ਦੇਣਗੇ, ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜੁਰਮ ਦੇ ਵਿੱਚ ਵਾਧਾ ਕਰਾਂਗੇ ਜੀ।
ਠੀਕ ਹੈ ਸਰ।
ਓਕੇ।